ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ ਪੇ ਕਮਿਸ਼ਨ ਦਾ ਬਕਾਇਆ ਤੇ DA ਨੂੰ ਲੈ ਕੇ ਇੱਕ ਕਮੇਟੀ ਦਾ ਗਠਨ ਆ ਜਿਹੜਾ ਕੀਤਾ ਗਿਆ। ਸੋ ਕਮੇਟੀ ਦਾ ਕੌਣ ਕੌਣ ਨੇ ਤੇ ਇਸ ਨੂੰ ਕਿਸ ਤਰ੍ਹਾਂ ਲਾਗੂ ਆ ਜਿਹੜਾ ਕੀਤਾ ਜਾ ਰਿਹਾ ਹੈਗਾ, ਸੋ ਉਸ ਤੇ ਗੱਲਬਾਤ ਕਰਦੇ ਹਾਂ। ਸੋ ਪਿਛਲੇ ਦਿਨ 14 ਅਗਸਤ ਨੂੰ ਆ ਜਿਹੜੀ ਪੰਜਾਬ ਕੈਬਨਿਟ ਦੀ ਮੀਟਿੰਗ ਆ ਜਿਹੜੀ ਹੁੰਦੀ ਆ, ਉਸ ਦੇ ਵਿੱਚ ਮੁਲਾਜ਼ਮਾਂ ਦੇ ਰਿਟਾਇਰੀਆਂ ਦੇ ਬਕਾਏ ਨੂੰ ਲੈ ਕੇ ਜਿਹੜਾ ਇੱਕ ਕਮੇਟੀ ਆ ਜਿਹੜੀ ਉੱਚ ਪੱਧਰੀ ਉਹ ਬਣਾਈ ਜਾਂਦੀ ਆ, ਜਿਸ ਦੀ ਮਾਨਤਾ ਜਿਹੜੀ ਪੰਜਾਬ ਦੇ ਰਾਜਪਾਲ ਵੱਲੋਂ ਵੀ ਉਸ ਕਮੇਟੀ ਨੂੰ ਆ ਜਿਹੜੀ ਮਾਨਤਾ ਹੈਗੀ ਜਿਹੜੀ ਉਹ ਦੇ ਦਿੱਤੀ ਗਈ ਆ, ਜਿਸ ਵਿੱਚ 1/1/16 ਤੋਂ ਲੈ ਕੇ 30/6/21 ਤੱਕ ਦੇ ਜਿਹੜੇ ਰਿਵਾਈਜ਼ਡ ਪੇ ਪੈਨਸ਼ਨ ਆ ਜਿਹੜੀ ਲੀਵ ਇਨਕੈਸ਼ਮੈਂਟ ਹੈਗਾ ਜਿਹੜਾ 1/7/21 ਤੋਂ 30/7/21 ਤੱਕ ਦੇ DA DR ਦੇ Arriar ਦੇ ਅਦਾਇਗੀ ਸੰਬੰਧੀ ਜਿਹੜੇ ਮਸਲੇ ਨੇਗੇ ਉਹਨਾਂ ਨੂੰ ਹੱਲ ਕਰਨ ਦੇ ਲਈ ਹੈ ਜਿਹੜੀ ਇੱਕ ਸਬ ਕਮੇਟੀ ਹੈ ਜਿਹੜੀ ਕੈਬਨਿਟ ਮੰਤਰੀ ਦੀ ਹੈ ਉਹ ਬਣਾਈ ਗਈ ਆ, ਜਿਸ ਦੇ ਚੇਅਰਮੈਨ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ, ਅਮਨ ਅਰੋੜਾ ਜੀ ਤੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਇਸ ਕਮੇਟੀ ਦੇ ਮੈਂਬਰ ਨਾਲ ਹੋਣਗੇ। ਤਿੰਨ ਮੈਂਬਰੀ ਕਮੇਟੀ ਹੈ ਜਿਹੜੀ ਇਹ ਸਾਰਾ ਕੁਝ ਘੋਖਣ ਦੇ ਲਈ ਕਿ 1/1/16 ਤੋਂ ਲੈ ਕੇ 30/6/21 ਤੱਕ ਦਾ ਕਿੰਨਾ ਮੁਲਾਜ਼ਮਾਂ ਦਾ, ਕਿੰਨਾ ਰਿਟਾਇਰੀਆਂ ਦਾ ਜਿਹੜਾ ਬਕਾਇਆ ਹੈਗਾ ਉਹ ਬਣ ਜਾਂਦਾ ਗਾ। ਇਸ ਕਮੇਟੀ ਦੇ ਵਿੱਚ ਸਾਰਾ ਕੁਝ ਵਿਚਾਰਨ ਤੋਂ ਬਾਅਦ ਆ ਜਿਹੜਾ ਇਸ ਨੂੰ ਕੈਬਨਿਟ ਮੀਟਿੰਗ ਦੇ ਵਿੱਚ ਆ ਜਿਹੜਾ ਕੈਬਨਿਟ ਮੰਤਰੀ ਦੀ ਮੀਟਿੰਗ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਊਗਾ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਸ ਦੀ ਕੀ ਅਗਲੀ ਕਾਰਵਾਈ ਹੈ ਜਿਹੜੀ ਉਹ ਹੋਵੇਗੀ। ਇਸ ਦੇ ਨਾਲ ਹੀ ਇਸ ਕਮੇਟੀ ਵਿੱਚ ਜਿਹੜਾ ਇੱਕ ਹੋਰ ਫੈਸਲੇ ਦੇ ਲਈ ਹੈ ਇਹ ਕਮੇਟੀ ਹੈ ਜਿਹੜੀ ਉਹ ਗਠਿਤ ਕੀਤੀ ਗਈ ਆ, ਜਿਸ ਦੇ ਵਿੱਚ 1/1/6 ਤੋਂ ਲੈ ਕੇ 31/11/2021 ਤੱਕ ਜਿਹੜੇ ਰਿਟਾਇਰ ਹੋਏ ਕਰਮਚਾਰੀ ਨੇ ਉਹਨਾਂ ਦੀ ਜਿਹੜੀ ਰਿਟਾਇਰਮੈਂਟ ਸਰਵਿਸ ਸੀਗੀ ਉਹਨਾਂ ਨੂੰ 25 ਸਾਲ ਦੀ ਕੁਆਲੀਫਾਈ ਸਰਵਿਸ ਮੰਨਣ ਦੇ ਲਈ ਫੁੱਲ ਪੈਨਸ਼ਨ ਦੇ ਜਿਹੜੇ ਬੈਨੀਫਿਟ ਨੇਗੇ ਜਿਹੜੇ ਉਹ ਦੇਣ ਦੇ ਲਈ ਇੱਕ ਘੋਖਣ ਦੇ ਲਈ ਇਹ ਕਮੇਟੀ ਹੈ ਜਿਹੜੀ ਬਣਾਈ ਗਈ ਆ, ਜਿਸ ਦੇ ਚੇਅਰਪਰਸਨ ਵੀ ਹਰਪਾਲ ਸਿੰਘ ਚੀਮਾ ਹੋਣਗੇ ਤੇ ਅਮਨ ਅਰੋੜਾ ਜੀ ਇਹਨਾਂ ਦੇ ਨਾਲ ਹੋਣਗੇ ਤੇ ਕੁਲਦੀਪ ਸਿੰਘ ਧਾਲੀਵਾਲ ਵੀ ਇਹਨਾਂ ਦੀ ਇਸ ਕਮੇਟੀ ਦੇ ਵਿੱਚ ਨਾਲ ਹੋਣਗੇ। ਜਿਹੜੇ ਮੁਲਾਜ਼ਮ ਹੁਣ ਤੱਕ ਰਿਟਾਇਰ ਹੋ ਚੁੱਕੇ ਨੇ ਤੇ ਉਹ 2004 ਤੋਂ ਪਹਿਲਾਂ ਦੇ ਭਰਤੀ ਸੀਗੇ ਤੇ ਉਹਨਾਂ ਦੇ ਉੱਤੇ ਜਿਹੜੀ ਪੁਰਾਣੀ ਪੈਨਸ਼ਨ ਆ ਜਿਹੜੀ ਉਹ ਲਾਗੂ ਆ ਤੇ ਉਹਨਾਂ ਦੇ ਸਰਵਿਸ ਸੀਗੀ ਜਿਹੜੀ ਉਸ ਸਮੇਂ ਉਹ 25 ਸਾਲ ਦੀ ਕੁਆਲੀਫਾਈ ਸਰਵਿਸ ਦੇ ਆਧਾਰ ਦੇ ਉੱਤੇ ਆ ਜਿਹੜਾ ਉਹਨਾਂ ਨੂੰ ਬੈਨੀਫਿਟ ਦੇਣ ਦੇ ਲਈ ਆ ਜਿਹੜਾ ਇਹ ਕਮੇਟੀ ਆ ਜਿਹੜੀ ਬਣਾਈ ਗਈ ਆ। ਪੰਜਾਬ ਦੇ ਬਹੁਤ ਸਾਰੇ ਡਿਪਾਰਟਮੈਂਟਾਂ ਦੇ ਵਿੱਚ 25 ਸਾਲ ਦੀ ਜਿਹੜੀ ਸਰਵਿਸ ਆ ਉਸ ਨੂੰ ਆਧਾਰ ਮੰਨ ਕੇ ਜਿਹੜੀ 50% ਬੇਸਿਕ ਤੇ DA ਦੇ ਨਾਲ ਆ ਜਿਹੜੀ ਪੈਨਸ਼ਨ ਆ ਜਿਹੜੀ ਉਹ ਦਿੱਤੀ ਜਾ ਰਹੀ ਆ। ਸੋ ਉਹ ਮੁਲਾਜ਼ਮਾਂ ਦੇ ਲਈ ਇਹ ਵੀ ਇੱਕ ਚੰਗੀ ਗੱਲ ਆ, ਜਿਹੜੇ ਮੁਲਾਜ਼ਮ ਇਸ ਤੋਂ ਵਾਂਝੇ ਸੀਗੇ ਉਹ ਇਸ ਦਾ ਜਿਹੜਾ ਆਨੰਦ ਹੈਗਾ ਉਹ ਲੈ ਸਕਣਗੇ। ਇਸ ਦੇ ਨਾਲ ਨਾਲ DA ਤੇ ਇਹ ਪੇ ਕਮਿਸ਼ਨ ਦੇ ਬਕਾਏ ਨੂੰ ਲੈ ਕੇ ਆ ਜਿਹੜਾ ਹਾਈ ਕੋਰਟ ਦੇ ਵਿੱਚ ਕੇਸ ਸੀਗਾ ਜਿਹੜਾ ਚੱਲ ਰਿਹਾ ਸੀਗਾ, ਉਸ ਦੇ ਵਿੱਚ ਵੀ ਹਾਈ ਕੋਰਟ ਵੱਲੋਂ ਆ ਜਿਹੜਾ 14 ਅਗਸਤ ਨੂੰ ਆ ਜਿਹੜਾ ਇੱਕ ਅਹਿਮ ਫੈਸਲਾ ਹੈਗਾ ਜਿਹੜਾ ਉਸ ਦੇ ਉੱਤੇ ਪਟੀਸ਼ਨ ਕਰਤਾਵਾਂ ਦੇ ਹੱਕ ਦੇ ਵਿੱਚ ਦਿੱਤਾ ਗਾ ਕਿ ਪਿਛਲੇ ਦਿਨਾਂ ਦੇ ਵਿੱਚ ਹੀ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕੀਤੀ ਕਿ 6 ਮਹੀਨਿਆਂ ਦੇ ਵਿੱਚ ਵਿੱਚ ਪੈਨਸ਼ਨਰਾਂ ਨੂੰ ਜਿਹੜਾ ਬਕਾਇਆ ਦੇਣ ਲਈ ਹਾਈ ਕੋਰਟ ਦੇ ਮਾਨਯੋਗ ਜੱਜ ਸਾਹਿਬ ਵੱਲੋਂ ਸੀਗਾ ਜਿਹੜਾ ਆਦੇਸ਼ ਸੀ ਜਿਹੜੇ ਦਿੱਤੇ ਗਏ ਸੀਗੇ ਕਿ 6 ਮਹੀਨਿਆਂ ਦੇ ਵਿੱਚ ਹੈਗਾ ਜਿਹੜੇ ਮੁਲਾਜ਼ਮਾਂ ਤੇ ਰਿਟਾਇਰੀਆਂ ਨੂੰ ਆ ਜਿਹੜਾ ਪੈਨਸ਼ਨ ਦਾ ਬਕਾਇਆ ਹੈਗਾ ਜਿਹੜਾ ਉਹ ਦਿੱਤਾ ਜਾਵੇ। ਸੋ ਉਸ ਨੂੰ ਲੈ ਕੇ ਆ ਜਿਹੜਾ ਇੱਕ ਇਸ ਦੇ ਵਿੱਚ ਕੇਸ ਚੱਲ ਰਿਹਾ ਸੀ, ਉਸ ਦੇ ਵਿੱਚ ਉਹਨਾਂ ਵੱਲੋਂ ਹਾਈ ਕੋਰਟ ਦੇ ਵੱਲੋਂ ਜਿਹੜੇ ਇਸ ਸਮੇਂ ਸਰਕਾਰ ਵੱਲੋਂ ਚਰਨਪ੍ਰੀਤ ਸਿੰਘ ਜਿਹੜੇ AAG Punjab ਹਾਜ਼ਰ ਹੋਏ ਸੀਗੇ, ਤਾਂ ਉਹਨਾਂ ਨੂੰ ਆ ਜਿਹੜਾ ਉਸ ਦਾ ਨੋਟਿਸ ਹੈਗਾ ਜਿਹੜਾ ਦਿੱਤਾ ਗਿਆ। ਉਹਨਾਂ ਵੱਲੋਂ ਦੱਸਿਆ ਗਿਆ, ਹਾਈ ਕੋਰਟ ਮਾਨਯੋਗ ਜੱਜ ਸਾਹਿਬ ਵੱਲੋਂ ਇਸ ਤੇ ਫੈਸਲਾ ਦਿੰਦੇ ਹੋਏ ਕਿਹਾ ਗਿਆ ਕਿ ਜੇਕਰ ਸਮੇਂ ਰਹਿੰਦੇ ਸਰਕਾਰ ਵੱਲੋਂ ਮੁਲਾਜ਼ਮ ਪੈਨਸ਼ਨਰਾਂ ਨੂੰ ਜਿਹੜਾ ਬਕਾਇਆ ਹੈਗਾ ਉਹ ਨਾ ਦਿੱਤਾ ਗਿਆ ਤਾਂ ਸੂ ਮੋਟੋ ਨੋਟਿਸ ਲੈਂਦੇ ਹੋਏ ਤਾਂ ਉਹਨਾਂ ਦੇ ਖਿਲਾਫ ਆ ਜਿਹੜਾ ਮਾਨਹਾਨੀ ਦਾ ਕੇਸ ਆ ਜਿਹੜਾ ਉਹਨਾਂ ਵਿਰੁੱਧ ਕਾਰਵਾਈ ਆ ਜਿਹੜੀ ਉਹ ਵੀ ਕੀਤੀ ਜਾ ਸਕਦੀ ਹੈ। ਸੋ ਇਹ ਕਾਫੀ ਅਹਿਮ ਹੈਗਾ, ਕੋਰਟ ਵੱਲੋਂ ਜਿਹੜੀ ਇਹ ਟਿੱਪਣੀ ਆਈ ਹੈ ਫੈਸਲੇ ਦੇ ਵਿੱਚ, ਤੇ ਇਸ ਦੇ ਨਾਲ ਸਰਕਾਰ ਦੇ ਉੱਤੇ ਵੀ ਪ੍ਰੈਸ਼ਰ ਆ। ਜਿਹੜੀ ਇਹ ਕਮੇਟੀਆਂ ਬਣੀਆਂ ਨੇ ਉਹਨਾਂ ਕੋਰਟ ਦੇ ਫੈਸਲਿਆਂ ਨੂੰ ਧਿਆਨ 'ਚ ਰੱਖਦੇ ਹੋਏ ਕਮੇਟੀਆਂ ਬਣੀਆਂ ਨੇ ਕਿ ਜਲਦ ਆ ਜਿਹੜਾ ਇਸ ਦੇ ਉੱਤੇ ਫੈਸਲਾ ਹੈਗਾ ਜਿਹੜਾ ਦੇਣ ਵਾਸਤੇ ਕਿਹਾ ਗਿਆ। ਜਿਹੜੀ ਇਹ ਕਮੇਟੀ ਦੀ Last date ਬਣਦੀ ਆ ਉਹ 8 ਜਨਵਰੀ ਤੱਕ ਆ, ਜਿਹੜੀ ਇਹ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਆ ਕਿ 8 ਜਨਵਰੀ ਤੱਕ ਸਰਕਾਰ ਨੂੰ ਹਰ ਹਾਲਤ ਦੇ ਵਿੱਚ ਆ ਜਿਹੜਾ ਮੁਲਾਜ਼ਮ ਪੈਨਸ਼ਨਰਾਂ ਦਾ ਬਕਾਇਆ ਉਹ ਦੇਣਾ ਪੈਣਾ ਗਾ। ਸੋ ਉਹ Last date ਆ ਉਦੋਂ ਤੱਕ ਦੀ। ਸੋ ਉਸ ਤੋਂ ਪਹਿਲਾਂ ਸਰਕਾਰ ਕਦ ਤੱਕ ਆ ਜਿਹੜਾ ਇਸ ਦੇ ਉੱਤੇ ਕੋਈ ਫੈਸਲਾ ਲੈ ਕੇ ਆ ਜਿਹੜਾ ਮੁਲਾਜ਼ਮ ਪੈਨਸ਼ਨ ਲਗਾਤਾਰ ਇਸ ਗੱਲ ਦੀ ਕਰ ਰਿਹਾ ਕਿ ਬਹੁਤੇ ਪੈਨਸ਼ਨ ਨੇ ਜਿਹੜੇ ਇਸ ਦੁਨੀਆ ਤੋਂ ਆ ਉਹ ਜਾ ਰਹੇ ਨੇ ਤੇ ਵੱਡੀ ਉਮਰ ਦੇ ਹੋਣ ਕਾਰਨ ਉਹ ਕਹਿੰਦੇ ਅਸੀਂ ਬਿਨਾਂ ਬਕਾਇਆ ਲਿਆ ਰੱਬ ਨੂੰ ਜਿਹੜੇ ਕੋਲ ਜਾ ਰਹੇ ਨੇ। ਸੋ ਮੁਲਾਜ਼ਮ ਵੀ ਉਹਨਾਂ ਦਾ ਲੱਖਾਂ ਰੁਪਈਆ ਸਰਕਾਰ ਵੱਲ ਬਕਾਏ ਦਾ ਪਿਆ ਗਾ ਤੇ ਹੋਰ ਵੀ ਬਹੁਤ ਸਾਰੇ ਮਸਲੇ ਨੇ ਜਿਹੜੇ ਸਰਕਾਰ ਦੇ ਨਾਲ ਹਜੇ ਪੈਂਡਿੰਗ ਪਏ ਨੇ। ਸੋ ਇਹ DA ਤੇ ਜਿਹੜੇ DA ਦੀਆਂ ਕਿਸ਼ਤਾਂ ਨੇਗੀਆਂ ਜਿਹੜੀਆਂ ਉਹ 12% ਸਰਕਾਰ ਵੱਲ DA ਜਿਹੜਾ ਹੁਣ ਵੀ ਕਰੰਟ ਵੀ ਆ ਉਹ ਡਿਊ ਹੋ ਚੁੱਕਿਆ ਤੇ ਪਿਛਲੇ ਜਿਹੜੇ ਕਿਸ਼ਤਾਂ ਨੇਗੀਆਂ ਜਿਹੜੀਆਂ ਮਿਲੀਆਂ ਨੇਗੀਆਂ ਤਾਂ ਉਸ ਦਾ ਵੀ ਜਿਹੜਾ Arriar ਹੈਗਾ ਹਜੇ ਤੱਕ ਜਿਹੜਾ ਉਹ ਬਕਾਇਆ ਮੁਲਾਜ਼ਮਾਂ ਦਾ ਪਿਆ ਹੈਗਾ। ਸੋ ਕਾਫੀ ਵੱਡੀ ਅਮਾਉਂਟ ਆ ਜਿਹੜੀ ਮੁਲਾਜ਼ਮਾਂ ਦੀ ਸਰਕਾਰ ਵੱਲ ਬਣਦੀ ਆ। ਸੋ ਮੁਲਾਜ਼ਮ ਪੈਨਸ਼ਨ ਲਗਾਤਾਰ ਇਸ ਗੱਲ ਦੀ ਮੰਗ ਕਰ ਰਹੇ ਕਿ ਸਾਨੂੰ ਬਕਾਇਆ ਤੇ ਪੈਨਸ਼ਨ ਆ ਜਿਹੜੀ ਉਹ ਸਾਡਾ ਦਿੱਤਾ ਜਾਵੇ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤਾਂ ਤੁਹਾਡੇ ਲਈ ਹੋਰ ਜਾਣਕਾਰੀਆਂ ਅਗਲੇ ਪ੍ਰੋਗਰਾਮ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।